ਸੋ ਪ੍ਰਿੰਸੀਪਲਾਂ ਦੇ 7ਵਾਂ ਬੈਚ ਸਿੰਗਾਪੁਰ ਦੇ ਲਈ ਰਵਾਨਾ ਕੀਤਾ ਗਿਆ ਸਿੱਖਲਾਈ ਦੇ ਲਈ ਸਿੰਗਾਪੁਰ ਦੇ ਲਈ ਪ੍ਰਿੰਸੀਪਲ ਰਵਾਨਾ ਹੋਏ ਨੇ ਸੋ ਸੀਐਮ ਭਗਵੰਤ ਮਾਨ ਨੇ ਪ੍ਰਿੰਸੀਪਲਾਂ ਦੇ ਬੈਚ ਨੂੰ ਰਵਾਨਾ ਕੀਤਾ ਪੰਜਾਬ ਸਰਕਾਰ 7ਵੇਂ ਬੈਚ ਦੇ 36 ਪ੍ਰਿੰਸੀਪਲਾਂ ਨੂੰ ਭੇਜਿਆ ਗਿਆ ਹੈ ਸਿੰਗਾਪੁਰ 6 ਬੈਚਾਂ ਦੇ ਵਿੱਚ 198 ਪ੍ਰਿੰਸੀਪਲ ਅਤੇ ਸਿੱਖਿਆ ਅਧਿਕਾਰੀ ਭੇਜੇ ਗਏ ਨੇ 152 ਹੈਡਮਾਸਟਰ ਨੂੰ 3 ਬੈਚਾਂ ਦੇ ਵਿੱਚ ਆਈਐਮ ਅਹਮਦਾਬਾਦ ਪੇ ਜਾ ਕੇ ਸੋ ਚੰਡੀਗੜ੍ਹ ਦੇ ਵਿੱਚ ਸੀਐਮ ਭਗਵੰਤ ਮਾਨ ਦੇ ਵੱਲੋਂ ਹਰੀ ਚੰਡੀ ਦਿਖਾਈ ਗਈ ਹੈ ਜਿਥੇ ਕਿ ਸਿੰਗਾਪੁਰ ਦੇ ਲਈ ਪ੍ਰਿੰਸੀਪਲਾਂ ਨੂੰ ਰਵਾਨਾ ਕੀਤਾ ਗਿਆ ਸਤਵਾਂ ਬੈਚ ਹੈ ਪ੍ਰਿੰਸੀਪਲਾਂ ਦਾ ਜਿਹੜਾ ਕਿ ਸਿੰਗਾਪੁਰ ਲਈ ਰਵਾਨਾ ਹੋਇਆ। ਜਿਹਦੇ ਵਿੱਚ ਅਸੀਂ ਸਕੂਲਾਂ ਦੇ ਮੁਖੀਆਂ ਨੂੰ ਹੈਡਮਾਸਟਰਸ ਨੂੰ ਪ੍ਰਿੰਸੀਪਲਸ ਨੂੰ ਟੀਚਰਸ ਨੂੰ ਵੱਖ-ਵੱਖ ਖਾਮਾ ਤੇ ਪੈਨਿਕ ਅਕੈਡਮੀਜ਼ ਦੇ ਵਿੱਚ ਭੇਜਦੇ ਆ ਫਿਨਲੈਂਡ ਵੀ ਜਾ ਚੁੱਕੇ ਸਾਡੇ ਟੀਚਰ ਆਈਆਈ ਐਮ અમદાવાદ ਵੀ ਟ੍ਰੇਨਿੰਗ ਹੋ ਚੁੱਕੀ ਹੈ ਸਿੰਗਾਪੁਰ ਨੂੰ ਕਈ ਬੈਚ ਜਾ ਚੁੱਕੇ ਨੇ ਅੱਜ 7ਵਾਂ ਬੈਚ ਜਿਹੜਾ ਹੈ ਉਹ ਸਿੰਗਾਪੁਰਵਾਨਾ ਹੋ ਰਿਹਾ ਹੈ ਜਿਹਦੇ ਵਿੱਚ 36 ਪ੍ਰਿੰਸੀਪਲ ਨੇ ਸਰਕਾਰੀ ਸਕੂਲਾਂ ਦੇ ਮੈਂ ਮਿਲ ਕੇ ਆਇਆ ਉਹਨਾਂ ਨੂੰ ਤੇ ਕਿਉਂਕਿ ਪੜ੍ਹਾਈ ਕਰਨ ਦੇ ਜਿਹੜੇ ਤਰੀਕੇ ਨੇ ਤੇ ਪੜ੍ਹਾਈ ਕਰਾਉਣ ਦੇ ਜਿਹੜੇ ਤਰੀਕੇ ਨੇ ਇਹ ਬਦਲ ਚੁੱਕੇ ਨੇ ਪਹਿਲਾਂ ਵਾਲਾ ਰੱਟਾ ਸਿਸਟਮ ਜャ ਜਿਹੜਾ ਗਾਈਡ ਤੋਂ ਪੜ੍ਹ ਕੇ ਬਸ ਇੱਕ ਰੱਟਾ ਲਾ ਕੇ ਉਹਨੂੰ ਅ ਅਨਸਰ ਸ਼ੀਟ ਤੇ ਲਿਖਣਾ ਇਹ ਸਾਰਾ ਕੁਝ ਪੁਰਾਣਾ ਹੋ ਗਿਆ ਹੁਣ ਪੜ੍ਹਾਈ ਦੇ ਬਹੁਤ ਨਵੇਂ ਨਵੇਂ ਤਰੀਕੇ ਆ ਗਏ ਸੋ ਜਿੰਨੇ ਵੀ ਟੀਚਰ ਸਾਡੇ ਇਸ ਤੋਂ ਪਹਿਲਾਂ 250 ਤੋਂ ਉੱਪਰ ਸਾਡੇ ਪ੍ਰਿੰਸੀਪਲ ਤੇ ਹੈਡਮਾਸਟਰ ਜਾ ਚੁੱਕੇ ਨੇ ਉਹਨਾਂ ਦਾ ਜਿਹੜਾ ਤਜਰਬਾ ਐ ਐਕਸਪੀਰੀਅੰਸ ਬਹੁਤ ਜ਼ਿਆਦਾ ਆ ਕੰਮ ਆ ਰਿਹਾ ਸਕੂਲਾਂ ਦੇ ਵਿੱਚ ਮੈਂ ਤੁਹਾਨੂੰ ਵੀ ਗੁਜਾਰਿਸ਼ ਕਰੂੰਗਾ ਕਿ ਸਤੋਂ ਲਿਸਟ ਲੈ ਲਿਓ ਤੇ ਕਿਤੇ ਤੁਹਾਨੂੰ ਨੇੜੇ ਜਿਹੜੇ ਕਿਤੇ ਉਧਰ ਕਿਸੇ ਕਵਰੇਜ ਕਰਨ ਗਏ ਹੋ ਤਾਂ ਉਹਨਾਂ ਪ੍ਰਿੰਸੀਪਲ ਦੀ ਵੀ ਹੈਡਮਾਸਟਰਾਂ ਦੀ ਵੀ ਇੰਟਰਵਿਊ ਕਰਿਓ ਜਿਹੜੇ ਜਾ ਕੇ ਆਏ ਨੇ ਕਿ ਕੀ ਫਰਕ ਪੈ ਗਿਆ ਜੀ ਉਹਨਾਂ ਬੱਚਿਆਂ ਨਾਲ ਵੀ ਇੰਟਰਵਿਊ ਕਰਿਓ ਕਿ ਕੀ ਫਰਕ ਪੈ ਗਿਆ ਕਿਉਂਕਿ ਪੇਰਾਂ ਉਹਨਾਂ ਸਕੂਲਾਂ ਦੇ ਵਿੱਚ ਐਡਮਿਸ਼ਨ ਵੱਧ ਗਈ ਕਿਉਂਕਿ ਪੇਰੈਂਟਸ ਤੇ ਸਾਈਕੋਲੋਜੀਕਲੀ ਵੀ ਫਰਕ ਪੈ ਜਾਂਦਾ ਹੈ ਕਿ ਸਾਡੇ ਬੱਚੇ ਉਹ ਹੈ ਜੀ ਸਕੂਲਾਂ ਚ ਪੜ ਰਹੇ ਨੇ ਜਿੱਥੇ ਸਟਾਫ ਜਿਹੜਾ ਹੈ ਵੈਰੀ ਵੈਰੀ ਵੈਲ ਟ੍ਰੇਨਡ ਹੈ ਸੋ ਅੱਜ ਜੋ ਸਾਡੀ ਸਿੱਖਿਆ ਦੀ ਗਰੰਟੀ ਹੈ ਉਹ ਉਹਦੇ ਚ ਇੱਕ ਹੋਰ ਕਦਮ ਨੂੰ ਮਾਨਯੋਗ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਚ ਸੋਰਾਂ ਦੇ ਜਿਹੜੇ ਯਤਨਾਂ ਸਦਕਾ ਅੱਜ ਇੱਕ ਹੋਰ ਕਦਮ ਅਸੀਂ ਅੱਗੇ ਚੱਕ ਰਹੇ ਹਾਂ ਅਰਵਿੰਦ ਕੇਜਰੀਵਾਲ ਜੀ ਨੇ ਜਦੋਂ ਸਾਡੇ ਨਾਲ ਪੰਜਾਬ ਦੇ ਵਿੱਚ ਰੋਡ ਸ਼ੋਅ ਕਰ ਰਹੇ ਸੀ ਅਸੀਂ ਕਸਬਾ ਵਿੱਚ ਪਿੰਡਾਂ ਜਾ ਰਹੇ ਸੀ ਸਭ ਤੋਂ ਜਿਹੜੀ ਟਾਪ ਤੇ ਗਰੰਟੀ ਉਹ ਸਿੱਖਿਆ ਦੀ ਸੀ ਕਿ ਸਕੂਲ ਸ਼ਾਨਦਾਰ ਬਣਾ ਦਾਂਗੇ ਔਰ ਬਣ ਰਹੇ ਨੇ ਮੈਨੂੰ ਦੋ ਤਿੰਨ ਟੀਚਰਾਂ ਨੇ ਦੱਸਿਆ ਕਿ ਸਾਨੂੰ ਹੁਣ ਇਕੱਲਾ ਪੜਾਈ ਤੇ ਫੋਕਸ ਕਰਨ ਦਾ ਮੌਕਾ ਮਿਲ ਰਿਹਾ ਹੈ ਕਿਉਂਕਿ ਸਾਡੇ ਕੋਲ ਕੈਂਪਸ ਮੈਨੇਜਰ ਵੀ ਆ ਗਏ ਸਾਡੇ ਕੋਲੇ ਸਲੀਪਰ ਦੀਆਂ ਪੋਸਟਾਂ ਖਾਲੀ ਪਈਆਂ ਸੀ ਉਹ ਪਹੁੰਚ ਕੇ ਚੌਕੀਦਾਰ ਦੀਆਂ ਪੋਸਟਾਂ ਖਾਲੀ ਪਈਆਂ ਸੀ ਕਿਉਂਕਿ ਪ੍ਰਿੰਸੀਪਲ ਦਾ ਕੰਮ ਪੜ੍ਹਾਈ ਨੂੰ ਜਾਂ ਸਕੂਲ ਦੇ ਅਕੈਡੈਮਿਕ ਸਿਸਟਮ ਨੂੰ ਸੁਪਰਵਾਈਜ਼ ਕਰਨਾ ਹੁੰਦਾ ਪ੍ਰਿੰਸੀਪਲ ਦਾ ਟਾਈਮ ਕੋਈ ਬਾਥਰੂਮ ਦੇ ਟੁੱਟੀਆਂ ਠੀਕ ਕਰਨਾ ਕੋਈ ਪੱਖਾ ਖੜ ਗਿਆ ਜੀ ਕੋਈ ਛੋਜ ਮੱਚ ਗਿਆ ਜੀ ਉਹ ਨਹੀਂ ਉਹ ਉਹਦੇ ਵਾਸਤੇ ਅਸੀਂ ਅਲੱਗ ਤੋਂ ਸਟਾਫ ਹੈਲਪਿੰਗ ਸਟਾਫ ਜਨਮ ਕਹਿੰਦੇ ਉਹ ਰੱਖਿਆ ਹੋਇਆ ਸੋ ਮੈਂ ਮੁਬਾਰਕਬਾਦ ਦਿੰਦਾ ਸਾਰਿਆਂ ਨੂੰ